ਰੁਕ ਜਾ ਕੋਈ ਥੋੜ੍ਹਾ ਜਿਹਾ। ਸਰ, ਮਹੇੜੂ ਪਿੰਡ ਤੋਂ ਹਰਦਾਸਪੁਰ ਰੋਡ ਤੇ ਤਿੰਨ ਦੋਸ਼ੀ ਫੜੇ ਹੈਗੇ ਆ, ਕੀ ਮਾਮਲਾ ਹੈ ਸਾਰਾ?
ਇਹ ਇਦਾਂ ਇਹ ਮਾਮਲਾ ਇਦਾਂ ਹੈਗਾ, ਮਾਨਯੋਗ ਐਸ ਐਸ ਪੀ ਸਾਹਿਬ ਸ੍ਰੀ ਗੌਰਵ ਤੁਰਾ ਜੀ ਆਈ ਪੀ ਐਸ ਦੇ ਜੋ ਮਾੜੇ ਬੰਦਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਆ, ਇਹਦੇ ਵਿੱਚ ਐਸ ਪੀ ਫਗਵਾੜਾ ਸ੍ਰੀ ਸ਼੍ਰੀਮਤੀ ਗੁਰਮੀਤ ਕੌਰ ਜੀ ਪੀ ਪੀ ਐਸ, ਸ਼੍ਰੀ ਡੀਐਸਪੀ ਸਾਹਿਬ ਸ੍ਰੀ ਭਾਰਤ ਭੂਸ਼ਣ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਅੱਜ ਏਐਸਆਈ ਜਸਵੀਰ ਸਿੰਘ ਚੌਂਕੀ ਇੰਚਾਰਜ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਬੜਾ ਵਧੀਆ ਕੰਮ ਕੀਤਾ।
ਜੀ। ਜੀ
ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਅਹ, ਜਿਹੜੇ ਗ੍ਰਿਫਤਾਰ ਕੀਤੇ ਆ। ਉਹਦੇ ਵਿੱਚ ਇੱਕ ਬਰੇਜ਼ਾ ਗੱਡੀ ਸੀ, ਉਹਦੇ ਵਿੱਚ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਦੇ ਰੋਕ ਕੇ ਜਦੋਂ ਹੈਗਾ ਇਹ ਤਿੰਨ ਦੋਸ਼ੀ ਜਿਹੜੇ ਆ ਉਹ ਭੱਜਣ ਲੱਗੇ ਤੇ ਉਹਨਾਂ ਦੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਨੂੰ ਫੜ ਕੇ ਤੇ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਵਿੱਚੋਂ ਗੱਡੀ ਉਹਨਾਂ ਕੋਲੋਂ ਜਿਹੜਾ ਹੈਗਾ ਇੱਕ ਕੰਟਰੀ ਮੇਡ ਪਿਸਟਲ ਸੱਤ ਪੁਆਇੰਟ ਛੇ ਪੰਜ ਤੇ ਜਿਹੜੇ ਰੌਂਦ ਬਰਾਮਦ ਹੋਏ ਆ।
ਜੀ। ਜੀ। ਸ- ਸਰ ਸਰ ਕੀ ਸਾਹਮਣੇ ਆਇਆ ਕਿ ਦੋਸ਼ੀ ਜਿਹੜੇ ਹੈਗੇ ਆ, ਕਿੱਥੋਂ ਦੇ ਰਹਿਣ ਵਾਲੇ ਹੈਗੇ?
ਇਹ ਜਿਹੜੇ ਦੋਸ਼ੀ ਆ ਅਲੱਗ-ਅਲੱਗ ਥਾਵਾਂ ਦੇ ਰਹਿਣ ਵਾਲੇ ਆ। ਇਹਦੇ ਵਿੱਚ ਇੱਕ ਨੇ ਜਿਹੜਾ ਆਪਣਾ ਨਾਂ ਰਿਤਿਕ ਰਿਤਿਕ ਆ ਪੁੱਤਰ ਅਸ਼ੋਕ ਕੁਮਾਰ, ਇਹ ਲੁਧਿਆਣਾ ਥਾਣਾ ਸਲੇਮ ਟਾਬਰੀ ਦਾ ਲੁਧਿਆਣਾ ਦਾ। ਇੱਕ ਰਾਹੁਲ ਜਸਵਾਲ ਹੈ ਪੁੱਤਰ ਰਾਮ ਲਾਲ, ਇਹ ਨਾਨਕ ਨਗਰ ਅ, ਰੋਡ ਲੁਧਿਆਣੇ ਦਾ ਹੈ ਵੀ।
ਜੀ।
ਦੂ- ਤੀਜਾ ਇਹ ਜੈ ਪ੍ਰਕਾਸ਼ ਪੁੱਤਰ ਸ਼ਤਰੂ ਵਾਸੀ ਲక్ష్ਮੀ ਨਗਰ ਭਗਵਾਨ ਦਾ ਡੇ ਵੀ ਅ, ਹੈਗਾ ਸਲੇਮ ਅ, ਸਲੇਮ ਟਾਬਰੀ ਲੁਧਿਆਣਾ ਦਾ ਆ। ਇਹ ਤਿੰਨ ਦੋਸ਼ੀ ਆ ਜਿਹੜਾ ਇਹਨਾਂ
ਜੀ। ਸਰ ਹਾ- ਸਰ ਹਾਲ ਹੀ ਵਿੱਚ ਇਹ ਇੱਥੇ ਲੋਕਲ ਲਾਅ ਗੇਟ ਤੇ ਰਹਿ ਰਹੇ ਸੀ ਜਾਂ ਉੱਥੇ ਕੀ- ਕੀ ਦੌਰਾਨ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਦੌਰਾਨੇ ਪੁੱਛਗਿੱਛ ਆਇਆ, ਇਹਦੇ ਤੇ ਆਲਰੇਡੀ ਜਿਹੜਾ ਹੈਗਾ ਰਿਤਿਕ ਅ, ਜਿਹੜੇ ਤੇ ਤੇ ਆਲਰੇਡੀ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਆ।
ਕਿਸ ਕਿਸ ਵਿਅਕਤੀ ਦੇ, ਕਿਸ ਦੋਸ਼ੀ ਦੇ ਸਰ?
ਰਿਤਿਕ ਦੇ ਖਿਲਾਫ।
ਸਰ, ਜਿਹੜੇ ਇੱਥੇ ਕਿਹੜੇ ਬਾਕੀ ਦੂ- ਦੂਸਰੇ ਦੋਸ਼ੀ ਹੈਗੇ ਦੋ ਜਿਹੜੇ?
ਦੂਜਿਆਂ ਦੇ ਖਿਲਾਫ ਅਜੇ ਆਪਾਂ ਜਿਹੜੀ ਹੈਗੀ ਆ ਇਹਨੂੰ ਪੇਸ਼ ਅਦਾਲਤ ਕਰ ਕੀਤਾ ਜਾਊਗਾ। ਪੁੱਛਗਿੱਛ ਇਹਨਾਂ ਤੇ ਜਾਰੀ ਆ। ਅਜੇ ਤੱਕ ਇਹਨਾਂ ਦਾ ਸਿਰਫ ਇੱਕ ਬੰਦੇ ਦਾ ਗੱਲ ਸਾਹਮਣੇ ਆਈ ਵੀ ਉੱਤੇ ਪਰਚਾ ਇੱਕ ਪਹਿਲਾਂ ਵੀ ਆਲਰੇਡੀ ਚੋਰੀ ਦਾ ਮੁਕੱਦਮਾ ਦਰਜ ਆ।
ਸੋ ਸਰ, ਜਿਹੜੇ ਜਿੰਦਾ ਰੋਦ ਬ- ਰੌਂਦ ਬਰਾਮਦ ਹੋਏ ਉਹ ਕਿੰਨੇ ਹੈਗੇ?
ਜਿਹੜੇ ਜਿੰਦਾ ਰੌਂਦ ਆ, ਇਹਦੇ ਵਿੱਚ ਪੰਜ ਰੌਂਦ ਜਿੰਦਾ ਜਿਹੜੇ ਹੈਗੇ ਬਰਾਮਦ ਹੋਏ ਨੇ।
ਸਰ, ਦੋਸ਼ੀ ਹਾਲ ਹੀ ਵਿੱਚ ਕਿੱਥੇ ਰਹਿ ਰਹੇ ਸੀ?
ਇਹ ਇਹਨਾਂ ਤੋਂ ਇਹ ਤਫਤੀਸ਼ ਦਾ ਮੈਟਰ ਆ, ਇਹਨਾਂ ਨੂੰ ਪੁੱਛਗਿੱਛ ਕਰਦੇ ਆ ਵੀ ਕੀ ਹੈਗਾ ਕੀ ਮੈਟਰ ਹੈ ਕਿਸ।
ਜੀ। ਸੋ ਕਿ ਕਿਸ ਤਰ੍ਹਾਂ ਦੀ ਸਰ, ਕਿਹੜੀ ਕਿਹੜੀ ਧਾਰਾ ਲੱਗੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਰਮਜ਼ ਐਕਟ ਦਾ ਪੱਚੀ ਚੁਰੰਜਾ ਉਨਾਹਠ ਦਾ ਜਿਹੜਾ ਐਫ ਆਈ ਆਰ ਦਰਜ ਕੀਤੀ ਆ। ਬਾਕੀ ਜਿਹੜੀ ਆ ਤਫਤੀਸ਼ ਜਾਰੀ ਆ, ਜੋ ਵੀ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਧੰਨਵਾਦ।